ਨੀ ਆ ਜਾ ਰਹਾ ਤੋ ਅੱਥਰ ਜਾ ਤੋ ਨੀ ਆ ਜਾ ਤੋ ਬੋਲੀ ਜਾਨੀ ਇਹ ਬਾਲਕੂਨੀ ਗੱਲਾਂ ਚਲ ਕੇ ਲੈਣ ਗਏ ਸੀ ਤੇ ਲੈ ਲੈਂਦੇ ਕੀ ਲੈ ਲੈਂਦੇ ਇਹ ਨਵੇਂ ਘਾਸੀ ਲੱਕ ਕੀ ਕਰਨਾ ਪੜਦੇ ਦੇ ਦੇਖ ਲੋ ਲਾਏ ਨਹੀਂ ਨੀ ਸ਼ਕਤੀ ਪਈ ਸੀ ਆ ਇਹ ਨਵੇਂ ਘਾਸੀ ਲੱਕ ਕੀ ਕਰਨਾ ਉਹ ਅੱਗੇ ਜੀ ਸੁੱਤੀ ਉੱਠਦੀ ਤੂੰ ਤਾਂ ਮੰਗਾ ਤੂੰ ਤੇ ਅੱਛੇ ਦਾ ਖੱਲੇ ਹੀ ਨਹੀਂ ਉੱਠਿਆ ਕਰ ਮਮਾ ਪਰੇਸ਼ਾਨੀ ਵਧਾ ਲੈਣੀ ਹੈ ਮੇਰਾ ਬਿਮਾਰੀਆਂ ਦਾ ਘਰ ਹੈ ਸੀ ਮਮਾ ਮਮਾ ਨਾ ਆਈ ਆ ਤਨ ਸੱਤ ਵੱਡੀਆਂ ਲੈ ਵੀ ਬਿੰਨ ਨਾਵੇ ਦਾ ਬਿੰਨ ਵੀ ਆਉਣਾ ਹੈ ਬਿੰਨ ਨਾ ਆਉਗਣ ਆ ਇਹ ਨਾ ਦੇ ਲੈ ਤੇ ਅਸਾ ਥੋੜਾ ਅਨੇ ਖਰਾਬ ਕਰੀ ਜਾਣੇ ਤੂੰ ਤਾਂ ਕਹਿੰਦੀ ਐ ਬਸ ਜਿਹੜੀ ਗੱਲ ਹੋ ਗਈ ਐ ਫਟਾਫਟ ਲੈ ਲੈ ਤੂੰ ਫਿਰ ਦੇ ਕੱਦ ਲੀ ਸਾ ਵੇਖਣ ਗਏ ਸੋ ਤੇਰੇ ਪਾਪਾ ਨੇ ਕਹਿਣ ਤੇ ਗਏ ਸੋ ਚੱਬੀ ਚਾਲ ਕੋਈਂਦਾ ਵੇਖ ਆ ਮੋ ਜਾ ਮੈਂ ਆਪੇ ਸਮਝਾ ਦਾਂਗੀ ਮੈਂ ਕਹਣਾ ਅੱਗੇ ਤੇ ਤੇਰੀ ਧੀ ਸੁੱਤੀ ਨਹੀਂ ਉੱਠਦੀ ਅੱਗੇ ਸਿਰ ਖਾਂਦੀਆਂ ਤੇ ਮੁੜ ਕੇ ਐਸੀ ਆ ਗਿਆ ਤੇਰੇ ਤੇ ਬਾਰੀ ਨਿਕਲਿਆ ਕਰਨਾ ਮੈਂ ਫਟਾਫਟ ਪਟ ਪਟ ਉੱਠ ਕੇ ਐਸੀ ਚ ਨਾ ਪਸੀਨਾ ਆ ਆਵੇ ਪਸੀਨਾ ਆਉਣਾ ਜ਼ਰੂਰੀ ਆ ਹਾਂ ਮੈਂ ਪਸੀਨਾ ਮੇਨਾ ਕੁਛ ਏਸੀ ਦੇ ਥੱਲੇ ਬੈਹ ਰਹੀ ਮੇਰੇ ਤੋਂ ਕੰਮ ਕਰੀ ਦੋ ਕਿੰਨਾ ਪਸੀਨਾ ਬੋਲ ਤੂੰ ਕੰਮ ਸਵਾ ਕਰਦੀ ਕਿਹੜੇ ਕੰਮ ਕਰਦੇ ਤੂੰ ਉੱਕਾ ਹੀ ਸੁਤੀ ਪਈ ਨੇ ਉੱਠਣ ਲੱਗ ਬੈਠੀ ਜਣਾ ਮੰਮੀ ਮੰਮੀ ਘਰ ਕਰ ਕਰਕੇ ਮਮਾ ਨਹੀਂ ਤੁਸੀਂ ਮੈਨੂੰ ਪਤਾ ਨਾ ਬਿੱਲ ਕਰਕੇ ਨਹੀਂ ਲਿਆ ਹੁਣ ਤੁਸੀਂ ਬਿੱਲ ਕਰਕੇ ਤਾਂ ਨਹੀਂ ਲਿਆ ਗਈ ਗਈ ਗੱਲ ਬਿੱਲ ਬੜਾ ਆਉਣਾ ਉਹਦਾ ਹੈ ਬਿੱਲ ਕਰਕੇ ਵੀ ਗੱਲ ਆ ਮੈਨੂੰ ਨਹੀਂ ਪਤਾ ਮੈਂ ਬੁਲਾਣੀ ਨਹੀਂ ਕਰ ਮੈਨੂੰ ਬੁਲਾਣੀ ਨਹੀਂ ਚੱਨਾ ਬੁਲਾਣੀ ਬੁਲਾਉਂਦੀ ਕੋਈ ਨਾ ਤੈਨੂੰ ਲਓ ਓਏ ਚਾਚੀ ਵਾਲੇ ਇਹ ਗੱਲ ਤੁਸੀਂ ਛੇੜ ਦੋ ਸੱਚੀ ਵੇਈ ਗੱਲ ਕਹੇਗੀ ਤੇਰੇ ਵਿਆਹ ਤੇ ਲੈ ਲਾਂਗੀ ਤੇਰੇ ਵਿਆਹ ਤੇ ਲੈ ਲਾਂਗੀ ਆਹ ਤਾਂ ਤੇਨੂੰ ਦਾਤ ਚ ਦੇ ਦਾਂਗੇ ਅਸੀਂ ਮੈਂ ਨਹੀਂ ਮੈਂ ਆਪੇ ਸਹੁਰੇ ਬਿੱਲ ਭਰ ਦੇ ਫਿਰ ਨਾ ਚੱਟੀ ਇਹ ਵੀ ਗੱਲ ਨਾ ਤੇ ਆਹ ਕਿ ਕਿੱਥੇ ਆਪੇ ਹੋ ਪਰ ਨਾ ਕਿੱਥੇ ਕੀ ਆ ਕਰ ਹੀ ਦੇ ਮੈਨੂੰ ਕਹਣਾ ਕਰ ਹੀ ਦੇ ਤੇ ਦਾ ਵਿਆਹ ਫਟਾਫਟ ਇਹਨੂੰ ਗਾਲਾਂ ወ ਕੋਈ ਕੋਚ ਚ ਕਰ ਉਹ ਕਹਿੰਦੇ ਬਾਹਰ ਤੇ ਜਾਗੇ ਫਲਾਣ ਕਰਾਂਗੇ ਟਮਕਾਣ ਪਾਣਗੇ ਤੂੰ ਤਾਂ ਕੁੜੀ ਬੜੀ ਵਿਆੜੀ ਨਹੀਂ ਇਹ ਕਿਹੜੀ ਗੱਲ ਮੂੰਹ ਤੋਂ ਕੱਢੀ ਨਹੀਂ ਜੀ ਤੇ ਬਸ ਮੈਨੂੰ ਬਿਹਾ ਦੇ ਦੋ ਕਿੰਨੀ ਪਹਿਲਾਂ ਤੋ ਟੋਨੀ ਜਿਹਾ ਜਸਾ ਆਤਰਾ ਇਕੱਲੇ ਆ ਗਿਆ ਤੇ ਚੱਲ ਕੋਈ ਨਾ ਥੋੜਾ ਜਿਹਾ ਧੁਰ ਲਾਉਂਗੀ ਤੇ ਤੂੰ ਐਕਟਿਵਾ ਚਲਾ ਐਕਟਿਵਾ ਲੈ ਆ ਜਣੀ ਤੈਨੂੰ ਚਲਾਉਣੀ ਨਹੀਂ ਮੇਗੀ ਐਸੀ ਨਾਲ ਐਕਟਿਵਾ ਚੰਗੀ ਆ ਜਾਣ ਲਾਉਣ ਤੇ ਵੀ ਸੁਬੀ ਦਾ ਚਾਚੀ ਚਲੋ ਜਾ ਕਰਾਂਗੇ ਹਾਂ ਚਾਚੀ ਬੰਦੂ ਚਾਚੇ ਦਿਹਾੜ ਤੇ ਤੂੰ ਸੀ ਵੀ ਸਿੱਖ ਲਈ ਮੈਂ ਕਿਸੀ ਦੋਤਾ ਤੇ ਤੂੰ ਸੀ ਕਿੰਨੇ ਤੂੰ ਚਾਚੀ ਤੇ ਜੀਦਾ ਤੇ ਤੂੰ ਸੀ ਜੋ ਚਾਚੀ ਤੇ ਮਿਲਦਾ ਲੈ ਚਾਚੀ ਵੀ ਆ ਤੇ ਕਰਨਗੀ ਤੇਰੇ ਵਿਆਹ ਤੇ ਪੈਸੇ ਦੇ ਦਾਂਗੀ ਨਹੀਂ ਮੈਂ ਤੈਨੂੰ ਐਕਟਿਵਾ ਖੋਣ ਲਾਵਾਂਗੀ ਅੱਜ ਲਾਵਾਂਗੇ ਤੇ ਚਲਾਏਂਗੀ ਚਲ ਮੈਨੂੰ ਵੀ ਬਿਠਾ ਕੇ ਲੈ ਜਾ ਕਰੀ ਕਿਤੇ ਕਿਤੇ ਜਾਣਾ ਆਉਣਾ ਹੋਇਆ ਐਕਟਿਵਾ ਤੇ ਜਾਇਆ ਕਰਾਂਗੇ ਉਹ ਚੰਗੀ ਏਸੀ ਨਾਲੋ ਏਸੀ ਲੈ ਕੇ ਕੀ ਕਰਨਾ ਆਪਾਂ ਠੀਕ ਹੈ ਨਹੀਂ ਬਿਮਾਰੀ ਦਾ ਘਰ ਆਣੀ ਨਾ ਨਹੀਂ ਲੈਂਦੇ ਕੂਲਰ ਵਾਲੀ ਵੀ ਤੁਸੀਂ ਬੜਾ ਰੋੜਾ ਪਾਓ ਸਕੂਲ ਨਹੀਂ ਲੈਣਾ ਕੂਲਰ ਨਹੀਂ ਲੈਣਾ ਤੇ ਕੂਲਰ ਕੂਲਰ ਦਾ ਕੂਲਰ ਵਾਲੀ ਮਤਲਬ ਕੀ ਆ ਕੂਲਰ ਵਾਲੀ ਮਤਲਬ ਉਹ ਤਾਂ ਤੁਸੀਂ ਬੇਟੇ ਨੇ ਕੂਲਰ ਵਾਲੀ ਜਦੋਂ ਰੋਲਾ ਪਾਉਂਦੇ ਨਾ ਜਦੋਂ ਬਿਨਾ ਮਤਲਬ ਤੋਂ ਅਜੇ ਜੂਨ ਦੇ ਲਾਈ ਦੇ ਮਹੀਨੇ ਚ ਪਾਣੀ ਪਾਈਦਾ ਕਿ ਹੁਣ ਤੇਰੇ ਵਰਗੀ ਤਾਂ ਅਗਲੇ ਮਹੀਨੇ ਪਾਣੀ ਪਾ ਕੇ ਬਹਿ ਜਾਣ ਵਿੱਚ ਤਾਂ ਆ ਤੇ ਨ ਕੋਈ ਨਹੀਂ ਨਹੀਂ ਹੇ ਲਾ ਠੀਕ ਹੈ ਜਾ ਉੱਠ ਜਾ ਘਟ ਘਟ ਚਾਹ ਬਣਾ ਜਾ ਬਣਾ ਲਾ ਬਣਾ ਅਦਰਕ ਬਣਾਏ ਦਵਾ ਅਦਰਕ ਪਾ ਕੇ ਨਾ ਲਸੋ ਪਾ ਕੇ ਪਾਪੂ ਕੇ ਬੜੀਆਂ ਬਣਾ ਦੇ ਦੁੱਧ ਦੁੱਧ ਪਾ ਕੇ ਬਣਾ ਕੁੜੀ ਬੜੀ ਖਰਾਬ ਲੱਗ ਕੇ ਨਾ ਪਤਾ ਨਹੀਂ ਕਿਧੇ ਤੇ ਗਈ ਕੁੜੀ ਬੜੀ ਖਰਾਬ ਹੈ ਪਤਾ ਨਹੀਂ ਕਿਧੇ ਤੇ ਗਈ ਆਖੇ ਲੱਗਦੀ ਕੋਈ ਨਹੀਂ ਗਈ ਬਿਲਕੁਲ ਕਹਿ ਕਹਿ ਦਮ ਆ ਕੰਮ ਨਾ ਕਰਦੀ ਆਇਆ ਕਰ ਹੁਣ ਜ ਗਈਆਂ ਤੇ ਚਲੇ ਇਸੀ ਵੇਖਣ ਗਈਆਂ ਵੇਖ ਲਿਆ ਕੋ ਉਸੇ ਆਂਦੀਆ ਹੁਣੇ ਹੀ ਲੈ ਲਾ ਇਸੇ ਪਹਿਮ ਹੀ ਲੱਗ ਲਾ ਤੇ ਇਸੀ ਇਲਾਵਾ ਦੇ ਜਾ ਆਈਨਾ ਮਹਿੰਗਾ ਉਧਰੋਂ ਬਿੱਲ ਦੇਲੇ ਪਾਣੇ ਨੇ ਹੈ ਉਧਰੋਂ ਮੜਕੇ ਮਵਾ ਮੁੰਜੇ ਸ਼ਰੀਰੋਦਨਾ ਉਹ ਜੁੜਿਆ ਰਿੰਦਾ ਮੜਕੇ ਘਾਇ ਲੱਗਾ ਤੇ ਬਹਿਣਾ ਪੈ ਜਾਂਦਾ ਮੇਰੇ ਵਰਗੀ ਫਿਰ ਬੈਠੀ ਰਹੋਗੇ ਬਾਹਰ ਉੱਕਾ ਹੀ ਨਹੀਂ ਨਿਕਲਣ ਜੋਗ ਨਾ ਰਹਿਣਾ ਮੈਂ ਕਿਛਾ ਕੋਈ ਨਾ ਤੇ ਨੂੰ ਤੇਰਾ ਹੱਥ ਚ ਦੇ ਦਾਂਗਾ ਘਰ ਚ ਲੈ ਜੰਮ ਉੱਥੇ ਬੈਠੀ ਰਹੀ ਏਸੀ ਲਾ ਕੇ ਤੇ ਸੋਹਰੇ ਬਿੱਲ ਬੂਲੇ ਮੈਂ ਕਿਹਾ ਭਾਦ ਦੇ ਨਾਲ ਤਾਂ ਕਹਿੰਦੀ ਲੈ ਤੂੰ ਪਹਿਲੇ ਚਾਚੀ ਨੂੰ ਸੋਹਰੇ ਨੂੰ ਸੋਹਰੇ ਨੂੰ ਕਹਿਣ ਲੱਗ ਜਾਨੀ ਇਹ ਵੀ ਸੋਹਰੇ ਭਾਦ ਦੇ ਜਾਣਗੇ ਸੋਹਰੇ ਮੈਂ ਤਾ ਉਹ ਟਿਕਾ ਮਟੇ ਉਹ ਤੇ ਲੀਕਾ ਚਾਹ ਬਣਾਉਂਦੀ ਆ ਕਿ ਨਹੀਂ ਬਣਾਉਂਦੀ ਕੀ ਕਰਦੀ ਵੇਖ ਕੇ ਮੈਨੂੰ ਕਾਲੀ ਬਣਾ ਲਾ ਚਾਹ ਤੂੰ ਕੋਈ ਨਾ ਤੇ ਲਿਆ ਦੇ ਲਿਆ ਦਾਂਗੀ ਅਸਲੀ ਹੋ ਮੰਗਰ ਤੇ ਪਾਈ ਗਈ ਐ ਮੈਨੂੰ ਨਹੀਂ ਪਤਾ ਕੀ ਮੈਂ ਤੇ ਮੈਂ ਬਣਾਉਂਦੀ ਨਹੀਂ ਚਾਹ ਦੇ ਦੇਣੀ ਐ ਤੈਨੂੰ ਬੜਾ ਬੜਾ ਰੋ ਮੰਗਰ ਤੇ ਪਈ ਐ ਕਿ ਮੈਨੂੰ ਇਹਦਾ ਕਰਨਾ ਹੀ ਪੈਣਾ ਹੈ ਉਹ ਕਹਿੰਦੀ ਮੈਨੂੰ ਲੈ ਕੇ ਦੇ ਅਸੀਂ ਚਲ ਕੋਈ ਨਾ ਲਵਾ ਦਾਂਗੇ ਫਿਰ ਨਾ ਕੰਮ ਕਰੇਗੀ ਨਹੀਂ ਕਰਦੀ ਤੇ ਨਾ ਰੋਸ ਦੀ ਬੜੀ ਛਤੀ ਐ ਗੱਲਾਂ ਬੜੀਆਂ ਕਰਦੀ ਐ ਚਲ ਕੋਈ ਨਾ ਫਿਰ ਰਵਾਇਤੀ ਨਬੜਾ ਆ ਕੇ ਲਿਆ ਚਾਹ ਮੈਂ ਘੜੀ ਲੰਮੇ ਪਿਆਣ ਲਗੀ ਆ ਖਾਖ ਗਈਆਂ ਤੇਰੇ ਨਾਲ ਫਿਰ ਫਿਰ ਕੋਈ ਨਾ ਮੈਂ ਫੋਨ ਕਰ ਦੂੰਗੀ ਨਾ ਫੋਨ ਤੇ ਆ ਜੂਗਾ ਐਸੀ ਬੜਾ ਆ ਕੇ ਲਿਆ ਚਾਹ ਕੋਈ ਨਾ ਮੈਂ ਕਰ ਦੂੰਗੀ ਫੋਨ ਲੈ ਆਨੀ ਚਾਹ ਚਾਹੀ ਕਰ ਤੇ ਮਮਾ ਸਿੱਤੇ ਪੰਜਾਬੀਆਂ ਦੀ ਇਹ ਹੀ ਆ ਚਾਹ ਚਾਹ ਰਸਕਾਪਤਾ ਲੈਂਦੇ ਨੇ ਪੰਜਾਬੀਆਂ ਦੀਆਂ ਬੰਦਿਆਂ ਨੇ ਜਾ ਜਾ ਘਟ ਚਾਹ ਪੀਵਾਂਗੀ ਨਾ ਫਿਰ ਥਕਾਵੜੀ ਲੈ ਜੂਗੀ ਤੇ ਕੋਈ ਨਾ ਮੈਂ ਕਹਿ ਦੂੰਗੀ ਫੋਨ ਤੇ ਠੀਕਾ ਮੈਂ ਕਹਿ ਦਾਂਗੀ ਫੋਨ ਉੱਤੇ ਤੇ ਛੱਡ ਜੂਗਾ ਐਸੀ ਉਹਨਾਂ ਦਾ ਮੁੰਡਾ ਕਿਹੜਾ ਮੁੰਡਾ ਕੰਮ ਕਰਦਾ ਉੱਥੇ ਛੱਡ ਜੂਗਾ ਲਵਾ ਲਈ ਲਵਾ ਦੇਣੀ ਆ ਫਟਕਾ ਪਰ ਬੈਠੀ ਰਹੇ ਜੀ ਐਸੀ ਬਸ ਥੱਲੇ ਦੇ ਬੈਠੀ ਨਹੀਂ ਕਰਦੀ ਕੰਮ ਤੇ ਨਾਸ ਜੱਗੇ ਕਿਹੜਾ ਕਰਦੀ ਅੱਗੇ ਇੱਕ ਤਾਂ ਦੀ ਨਕਮੀ ਜੀ ਕੁੜੀ ਤੇ ਹੈਗੀ ਐ ਇਹਦੇ ਪਿਓ ਨੇ ਜਿਆਦਾ ਪਗਾੜੀ ਐ ਲਾਡਾ ਲਾਡਾ ਹੈ ਲੋਚਾ ਮੈਂ ਮਟਰ ਵਾਲੇ ਛੋਲ ਬੜਾਣ ਲੱਗੇ ਤੁਸੀਂ ਖਾਣੇ ਆ ਨਾ ਮੈਨੂੰ ਵੜ ਦੇ ਨੇ ਪਰਦੇਈ ਲੈ ਉਹ ਵਿੱਚ ਤੁਹਾਡਾ ਜੋ ਕਾਲੀ ਨੇ ਚਕੜ ਕੇ ਤੇ ਤਨੀ ਕੋਈ ਨਾ ਨਾਮ ਫੋਨ ਕਰ ਦੇਣੀ ਹੈ ਦਹੀਂ ਆ ਜਾਂਦਾ ਕਹੇ ਠੀਕ ਆ ਤਾ ਤੂੰ ਕਰ ਮਟਰ ਵਾਲੇ ਚਾਹ ਉਹ ਦੇਖ ਦੋ ਆਲੂ ਪਾ ਲਈ ਵਿੱਚ ਪਤਲੇ ਪਤਲੇ ਠੀਕ ਆ ਹਾਲ ਬਣਾ ਲੈ ਮਟਰ ਵਾਲੇ ਚਾਹ ਨਮਾ ਠੀਕ ਹੈ ਬਣਾ ਦਾ ਖਾਣੀਆਂ ਤੋਂ ਖੜੇ ਕਹਿੰਦੇ ਖਾਣੀਆਂ ਨੂੰ ਤੇ ਬੱਚਾ ਨੇ ਘਰ ਤੇ ਖਾਣਾ ਹੁੰਦਾ ਕਿਤੇ ਜਾ ਕੇ ਖਾਣਾ ਉਹਦੀ ਆਖੇ ਨਹੀਂ ਲੱਗਦੀ ਬੜੀ ਆ ਗਈ ਉਹ ਆ ਜੀ ਅੱਛੀ ਦਾ ਵੀ ਫੋਨ ਕਰ ਦੇਣੀ ਆ ਦਹੀਂ ਵਾਲੇ ਮੁੰਡੇ ਨੇ ਫੋਨ ਕਰਨੀ ਕਹਿੰਦੀ ਆ ਜਾਈ

పచి పచ ਔਰ ਨੂੰ ਮੈਂ ਕਹਤਾ ਦੁਕਾਨ ਆਪਣੇ ਜਿੱਤੇ ਕੋਲ ਲੱਗਾ ਹੋਇਆ ਰਾਸ਼ਨ ਹਾਂ ਹਾਂ ਮੈਂ ਕਹ ਕਿਲੋ ਦੀ ਪੈਕੇਟ ਹੁੰਦੇ ਹੀ ਆਉਂਦੇ ਆ ਰਾ ਪੈਕਿੰਗ ਆਉਂਦੀਆਂ ਨੇ ਮਮਾ ਗਰਮੀ ਚ ਕੋਈ ਨਾ ਮੜ ਕੇ ਅੱਗੋਂ ਜਾ ਰ ਮੰਗਾ ਲਿਆ ਕਰਾਂਗੇ ਮੈਂ ਕਹ ਕਿਲੋ ਦੀ ਮੰਮਾ ਕੇ 5 ਕਿਜੀ ਵਾਲੀ ਆਪਾਂ ਜਿਹੜੀ ਮੰਗਾਨੀ ਆ ਨਾ ਉਹੀ ਮੰਗਾ ਲਿਆ ਮੰਗਾ ਲਿਆ ਕਰਾਂਗੇ ਭੈਣਾ ਮੰਗਾ ਲਿਆ ਕਰਾਂ ਉਹ ਵਧੀਆ ਰਹੇ ਤਾਂ ਕਹਿੰਦੀ ਕਿਲੋ ਮੈਂ ਉਹਨੂੰ ਕਹ ਭੇਜ ਦੇ ਤੇ ਆਪਾਂ ਕਰਦੇ ਦਹੀਂ ਬਣਾ ਲਓ ਦੇਨ ਕਰ ਦ ਲੱਸੀ ਬਣਾ ਲਓ 2 ਕਿਲੋ 2 ਬਣਾ ਦੇ ਵਿਚੋ ਤਾ ਤੂੰ ਬੜੀ ਸਿਆਣੀ ਸਾਰਨੇ ਮੈਨੂੰ ਗੱਲਾਂ ਦੱਸ ਨਹੀਂ ਤੂੰ ਚੱਲ ਬੜੀ ਸਿਆਣੀ ਹੋ ਗਈ ਮੈਂ ਚਾ ਮਾਂ ਬੰਗਾਲੀ ਤੇ ਮਮਾ ਮੈਂ ਛੋਲ ਬੜਾ ਦਾਜੇ ਤੱਕ ਆ ਜਾਏਗਾ ਨਹੀਂ ਹਣਾ ਆ ਜਾ ਬਣਾ ਲੈ ਮੈਨੂੰ ਕਹਿਤਾ ਕਿ ਤੂੰ ਜਾਣਦਾ ਹੀ ਹੈ ਕਿ ਕਿ ਉਹ ਤਾਂ ਮੈਂ ਕਹ ਗਾਲ ਚੰਗੂਠਾ ਮੇਰੇ ਦੇ ਦੇ ਦਿੰਦੀ ਹਾਂ ਫਟਾਫਟ ਬੜਾ ਬੜਾ ਹੋਣ ਮੈਨੂੰ ਕਹਿੰਦੀ ਮਮਾ ਤੂੰ ਕਹੀਆ ਬੜਾ ਚੰਗੂਠਾ ਦੇ ਮੈਂ ਕੜੀ ਵੀ ਬਣਾ ਲਿਆ ਕਰੂੰਗੀ ਤੇ ਫਲਾਣ ਵਾਲੀ ਕਰਿਆ ਕਰੂੰਗਾ ਹਾਂ ਇਹ ਕੀ ਗੱਲ ਕਹੀ ਅੱਭੀ ਤੂੰ ਗਾਲ ਚੰਗੂਠਾ ਦੇ ਦਿੰਦੀ ਹੈ ਮੈਂ ਤੇ ਤੁਹਾਨੂੰ ਕੁਝ ਵੀ ਨਹੀਂ ਕਹਿ ਕੇ ਕਿ ਤੁਸੀਂ ਕੀ ਕਰਦੇ ਨਹੀਂ ਕੁਝ ਨਹੀਂ ਕਰਦੀ ਤੇ ਜਾੜ ਜਾ ਜਾ ਕੰਮ ਕਰਨੀ ਆਪਾਂ ਬਣਾ ਲੱਗੀ ਤੇ ਕੜੀ ਵੀ ਨਹੀਂ ਰਾਮ ਕਰਨ ਦੇ ਆ ਜਾ ਹੋਰੀ ਮਾਰਦੀ ਰਹਿੰਦੀ ਆ ਗੱਲਾਂ ਬਹੁਤ ਨੇ ਬੜੀ ਗਾੜੀ ਆ। ਆ ਜਦੋਂ ਤਸਵਾਦ ਬਣਾਈ ਸੀ। ਵਧੀਆ ਬਣਦੀ ਆ ਚਾਹ ਤੇ ਚਾਹ ਦਾ ਸਵਾਦ ਬਣਾਈ ਆ ਔਰ ਕੋਈ ਉਹਨਾਂ ਦਾ ਕਹਿੰਦਾ ਇਹ ਇੱਕ ਖਾਸ ਸਿੱਖ ਗਈ ਆ। ਹਾਏ ਨੀ ਪਿਆਰੇ ਮੇਰੇ ਨਾਲ ਤਾਂ ਲੱਗਾ ਹੀ ਬੜਾ ਦੁਖਾਂਦਗਾ ਨੇ ਕੁੜੀ ਵੀ ਨਾ ਕਦੀ ਆਨੇ ਕਹਿੰਦੀ ਵੀ ਲਿਆ ਮਮਿਤਰ ਨਾਲ ਤਾਂ ਕੋਟਾ ਦਮਾ ਨਾ ਨਾ ਕਦੀ ਨਹੀਂ ਹੁਕਮ ਆਡਰ ਮਾਰਦੀ ਰਹਿੰਦੀ। ਕੀ ਆ ਕਹਿਤ ਦਿੰਦੇ ਹੈਗੇ ਆ। ਕੁੜੀਆਂ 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 ਵੀ ਬੱਸ। ਇਹ ਵੀ ਜਿਆਦਾ ਇਸੇ ਰੇਕ ਆ ਗਈ। ਕਦੀ ਨਿਕੰਦੀ ਮਿਲਿਆ ਤੇ ਮਦਬਾ ਦਾ ਥੋੜਾ ਕੋਟਾ ਦਵਾ ਤੇਰੇ ਨਾਲ ਗੋਡੇ ਗਲਤ ਤਾਲੂਕਾ ਕੋਈ ਨਾ ਆੜਾ ਮਾਰੇਗੀ ਆ ਲਿਆ ਦੀ ਮੈਨੂੰ ਆ ਲਿਆ ਦੀ ਮੈਨੂੰ ਆ ਲਿਆ ਦੀ ਹੋਰ ਮੈਂ ਤੇ ਏਸੀ ਵਾਲੇ ਨੂੰ ਫੋਨ ਕਰ ਹੀ ਦਵਾ ਕਿ ਇਹੀ ਪੈਣੀ ਹੈ ਬਈ ਉਹ ਨਿਕਰ ਰੁਸੀ ਰਹਿਣਾ ਹੈ ਇਹ ਇਹ ਆਪਾਂ ਸੰਦ ਕਰਕੇ ਆਈਏ ਓਏ ਲੈ ਆਹ ਹੋਈ ਲੈ ਲਓ ਬੱਸ ਨਾ ਮੈਂ ਕਿਹਾ ਤਾਂ ਜਿਹੜਾ ਸੰਦ ਕਰਕੇ ਦੇ ਸੰ ਨੂੰ ਹੁਣੀ ਇੱਕ ਹੀ ਘਰੇ ਪਚਾਉਂਦੇ ਪੈਸੇ ਆਪਾਂ ਭੇਜਦਾ ਤੇ ਐਸਾ ਤੇ ਐਸਾ ਤੂੰ ਮੁਖਤਿਆਰ ਲਿਆ ਤੇ ਐਸੇ ਤੇਜ ਦੇ ਦੀ ਹੈ ਤੇ ਸੱਤਾਂ ਪਿੱਛੇ ਨਹੀਂ ਹੈਲੋ ਚਲ ਤੁਸੀਂ ਕਰੋ ਗੱਲ ਹਾਂਜੀ ਬਾਜੀ ਅਸੀਂ ਹੁਣ ਆਈਆਂ ਸਨ ਹਾਂਜੀ ਹਾਂਜੀ ਆ ਵਾਓ ਸੰਦੀਪ ਦੀ ਮਮਿ ਜਾਨ ਅੱਛਾ ਜੀ ਉਹ ਭਰਾ ਜਿਹੜਾ ਅਸੀਂ ਅਸੀਂ ਵੇਖ ਕੇ ਗਈਆਂ ਸਰ ਵਾਹੋ ਡੇਲ ਤੋਂ ਡੇਲ ਟਾਲਦਾ ਤੇਜ ਦੇ ਆ ਜੇ ਰੋਪੀ ਆਈ ਵੇਂਗਾ ਨਾ ਮੈਂ ਆ ਰਹੀ ਤੇ ਪਾਪਾ ਨੂੰ ਦੱਸ ਦੂੰਗੀ ਪਰਚੀ ਨਾਲ ਭੇਜ ਦੇ ਫਿਰ ਮੈਂ ਦੱਸ ਦੂੰਗੀ ਤੁਹਾਨੂੰ ਕਰ ਦੇਣੀ ਨਹੀਂ ਨਹੀਂ ਭਾਵੇਂ ਤੁਸੀਂ ਤੇ ਸਾਡਾ ਮਾਣ ਕਰਦੇ ਹੋ ਮੈਨੂੰ ਉਹ ਤਾਂ ਪਤਾ ਹੈ ਕਿ ਇਹ ਤਾਂ ਜਿੱਤੇ ਅੱਛਾ ਹਾਂ ਜੀ ਹਾਂ ਕੋਈ ਨਹੀਂ ਕੋਈ ਨਹੀਂ ਪਰ ਮੈਂ ਤਾਂ ਕਹਿੰਦਾ ਨਾਲ ਹੀ ਫਿਰ ਤੇ ਪਾਪਾ ਤੁਹਾਨੂੰ ਪੈਸੇ ਦੇ ਦੇਣਗੇ ਹਾਂ ਜੀ ਹਾਂ ਆ ਤੇਜ ਦਿਓ ਚਲੋ ਕੋਈ ਮਾਂ ਰੋਟੀ ਪਾਣੀ ਖਾਣ ਮੁੰਡਿਆ ਕੋਈ ਏਡੀ ਕਾਲੀ ਵੀ ਕਿਹੜੀ ਆ ਕੁੜੀ ਕਾਲੀ ਪਈ ਐ ਕਿਹੜੀ ਤੇ ਗਰਮੀ ਇੰਨੀ ਤੇ ਅੱਜ ਕਿੰਨੀ ਲਵਾ ਦੇ ਹੋਣੀ ਲਵਾ ਦੇ ਕੀ ਕਾ ਪੇਜ ਦਿ ਦਿਓ ਆ ਵੀ ਅੱਲਾਹ ਹੋਣਾ ਮੈਨੂੰ ਕਹਿੰਦਾ ਆ ਵਿਚਾਰਾ ਮੈਂ ਕਿਹਾ ਮੈਂ ਕਿਹਾ ਡੇਜ ਤੰਨ ਵਾਲਾ ਮੈਂ ਕਿਹਾ ਜਿਹੜਾ ਮੇਰੀ ਕੁੜੀ ਕਾ ਕੇ ਪਸੰਦ ਕਰ ਗਈ ਨਾ ਭਰਾਵਾ ਉਹਨੂੰ ਪੇਜ ਦੇ ਦਿੰਮੀ ਇਹਨੂੰ ਕਹਿੰਦਾ ਕੋਈ ਨਾ ਮੁੰਡੇ ਰੋਟੀ ਖਾਣ ਗਏ ਤਾਂ ਮੈਂ ਪੇਜ ਦੇ ਨਾ ਆ ਤੇ ਕਾ ਮੈਂ ਕਿਹਾ ਪਿਆਸ ਜਾਂਦਾ ਕਹਿੰਦਾ ਲੈ ਪੈਂਜ ਕਿਤੇ ਪਿਆਸ ਸੀ ਤੁਹਾਡੇ ਕੋਲ ਮੰਗੇ ਰੋਣ ਨੂੰ ਪਤਾ ਹੈ ਦਈਆ ਦੇ ਦੇ ਮੈਂ ਤਾਂ ਨਹੀਂ ਤੇ ਚਲ ਕੋਈ ਨੇ ਨਾਲ ਪਰਚੀ ਭੇਜੀ ਉਹ ਲੋੜੀ ਤੇਰੇ ਪਾਪਾ ਨੂੰ ਪਰਚੀ ਵਟਸਐਪ ਕਰ ਦਾਂਗੇ ਹੈਨਾ ਉਹ ਹਾਂ ਨਹੀਂ ਪਾਪ ਜਿਹੜੇ ਹੋਰੀ ਪਾਪਾ ਨਹੀਂ ਬਗਾੜੀ ਹੋਈ ਤੇ ਹੋਈ ਨਹੀਂ ਤੂੰ ਪਾਪਾ ਤੇ ਤੈਨੂੰ ਬਗਾਲਦਾ ਸਾਰੀਆਂ ਗੱਲਾਂ ਆਹ ਉਹ ਇਹਨਾ ਤੇਰੇ ਪਾਪਾ ਹੀ ਤਾਂ ਤੈਨੂੰ ਕਹਿੰਦਾ ਰਹਿੰਦੇ ਨੇ ਨਾਲ ਆ ਤੈਨੂੰ ਲੈ ਜੈਣਾ ਤੇ ਲੋ ਲੈ ਜੈਣਾ ਆ ਕਰਦੇ ਨੇ ਆ ਬਣਾ ਦੇਨੇ ਆ ਕੁਝ ਕਦੀ ਤੇਰੇ ਬਾਹਰ ਭੇਜਣਾ ਬਾਹਰ ਹੀ ਪੈਸਾ ਲਾ ਕੇ ਮੈਂ ਕਿੱਸੀ ਵਿਆਹ ਕਰ ਦਿੰਦਾ ਨਹੀਂ ਵਿਆਹ ਨਹੀਂ ਇਹ ਕਰਨਾ ਮੈਨੂੰ ਬਾਹਰ ਤੇਜਣਾ ਬਾਹਰ ਜਾੜ ਕੋਲ ਦਸ ਸਾਰਿਆਂ ਦੀ ਭੂਤ ਬਾਹਰ ਦੇ ਚੜਿਆ ਹੋਇਆ ਵੱਡਿਆਂ ਦੇ ਕਿ ਛੋਟਿਆਂ ਦੇ ਕਿ ਸਾਰਿਆਂ ਦੇ ਆਪਣੇ ਦੇਸ਼ ਵਰਗੀ ਆਪਣੇ ਇਥੋਂ ਵਰਗੀ ਪੁਰੀ ਸੀ ਬੱਚੇ ਘਰ ਆ ਕੇ ਰੋਟੀਆਂ ਪਾਣੀ ਖਾਂਦੇ ਨੇ ਪਾਣੀ ਦੋ ਖਾਲੀ ਤਿੰਨ ਵਿੱਜਣ ਮਣਕ ਉੱਥੇ ਜਾ ਕੇ ਚਰਲੇ ਲੈਂਦੇ ਚਲ ਜਾ ਘਰ ਤੂੰ ਇੱਥੇ ਖਲੋਤੀ ਕੀ ਵੇਖ ਜਾਂਦਾ ਜੀ ਮੈਂ ਕੁਝ ਵੇਖਣ ਤੜਦੇ ਮੈਂ ਤਾਂ ਚਲ ਰਹੀ ਹਾਂ ਅਜੇ ਕੋ ਗੱਲ ਬਾਤ ਮੈਂ ਕਰਨੀ ਮੇਰੇ ਮੂੰਹ ਨਹੀਂ ਨਿਕਲਣ ਦਿੰਦੀ ਤੂੰ ਸੁਣਦੀ ਨਹੀਂ ਮੈਂ ਇਹੋ ਚਾਹ ਰਹੀ ਆਂ ਕਿ ਅੱਜ ਕੱਲ੍ਹ ਤਾਂ ਪੂਟੀ ਸਭ ਕੇ ਸਵਾਰ ਹੋਏ ਨੇ ਬਾਹਰ ਤੇ ਜਲੇ ਬਾਹਰ ਤੇ ਜਲੇ ਇੱਥੋਂ ਦਾ ਰੋਟੀ ਪਾਣੀ ਕਜੀ ਕੜੀ ਖਾਲਾ ਕਜੀ ਸਾਗ ਖਾਲਾ ਕਜੀ ਕੁਝ ਖਾਲਾ ਉੱਥੇ ਮਿਲਦਾ ਕਾਣ ਚਲੋ ਜੀ ਤੇ ਤੇਰੀ থਿਊਰੀ ਤੇਰੀ ਪੂਟੀ ਹੋਈ ਬਾਹਰ ਦੇ ਮੈਂ ਕਿਸੇ ਇੱਥੇ ਕੋ ਮੁੰਡਾ ਵੇਖ ਪੜਿਆ ਲ ਕੁਚਲ ਵੀ ਨਵਿਆ ਕਰਦੇ ਨੇ ਨਾ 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 ਪਹਿਲਾਂ ਮੈਂ ਤਾਂ ਆਪਣੇ ਕੁੜੀ ਬਾਹਰ ਹੀ ਤੇਜੂ ਤੇਜ ਮੈਂ ਇਕੱਲੇ ਪੈਸੇ ਲਾਉਣੇ ਆ ਮਤੇ ਇਹ ਤੇਜ ਚਾਹ ਕਿਹ ਕਿਹਾ ਹਣਾ ਮੈਂ ਵੇਖਾਂ ਥੋੜਾ ਜਿਆ ਕੁਛ ਮੈਂ ਉਹ ਵੀ ਨਹੀਂ ਆਈ ਮੇਰੇ ਪੈਸੇ ਵੀ ਨਹੀਂ ਹੁਣੇ ਦਿੱਤੇ ਉਹ ਆਈ ਕੋ ਨਹੀਂ ਜੀ ਉਹਦਾ ਮੈਂ ਨਾਲ ਨਹੀਂ ਆ ਤਾਂ ਕਹਿੰਦੀ ਤੂੰ ਲਾ ਨਾ ਉਹਦਾ ਲੈ ਉਹਨਾਂ ਤੇਜੂ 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 ਤੇ ਪੇਪਰ ਦੇ ਨਹੀਂ ਹੁਣ ਤੇ ਆਉਣੇ ਹੈ ਕੀ ਆ ਮਾਂ ਨਾਲ ਤੇ ਪਰ ਹੋਰ ਦੇ ਨਹੀਂ ਲੁੱਕੇ ਬੈਠੀ ਹੈ ਇਹ ਹੁਣ ਉੱਥੇ ਮੇਰੇ ਪਿਆ ਤੇ ਪੈਸੇ ਤਾਂ ਮੈਂ ਵੀ ਨਹੀਂ ਛੱਡਦੇ ਤਲੇ ਜੀ ਮਾਮਾ ਅੱਜ ਨਹੀਂ ਇਹਨੂੰ ਕਰਦੀ ਕੱਲ ਕਰੂੰਗੇ ਇਹਨੂੰ ਫੋਨ ਮੈਂ ਚੰਗਾ ਟਿਕਾ ਕੇ ਸਵਾਰ ਕੇ ਕਰੂੰਗੇ ਇਹਨੂੰ ਵੇਖ ਮੇਰੀ ਗੱਲ ਦਾ ਜਵਾਬ ਦੇਂਦੀ ਆ ਕਿ ਨਹੀਂ ਦੇਂਦੀ